ਮੈਂ ਦੇਖ ਰਿਹਾ ਤੁਹਾਨੂੰ ਗਾਰੇ ਵਿੱਚ ਲਿਬੜੇ ਪਏ ਹੋ, ਬੜੇ ਦਾਅਵੇ ਕਰ ਰਹੇ ਆ ਬਾਕੀ ਪਾਰਟੀਆਂ ਵਾਲੇ ਵੀ ਕੰਮ ਨਹੀਂ ਕਰ ਰਹੇ, ਪਿਓ ਪੁੱਤ ਲੱਗੇ ਹੋ, ਕਿੱਦਾਂ ਲੱਗ ਰਿਹਾ ਦੇਖੋ?
ਭਾਜੀ, ਜੇ ਕੋਈ ਦਾਅਵੇ ਕਰ ਰਿਹਾ ਉਹਨਾਂ ਦੇ ਤਾਂ ਸਾਡੇ ਕੱਪੜਿਆਂ 'ਚ ਹੀ ਫਰਕ ਦੇਖ ਲਓ, ਸਾਡੇ ਕੱਪੜੇ ਦੇਖ ਲਓ, ਸਵੇਰ ਦੇ ਲੱਗੇ ਹਾਂ। ਅਸੀਂ ਲੋਕਾਂ ਨੂੰ ਜਵਾਬਦੇਹੀ ਹਾਂ, ਅਸੀਂ ਭੱਜਦੇ ਨਹੀਂ। ਜੇ ਸਾਡੇ ਪਰਿਵਾਰ ਤੇ, ਹਲਕਾ ਸੈਂਟਰਲ ਦੇ ਪਰਿਵਾਰ ਤੇ ਮੁਸੀਬਤ ਆਈ ਹੈ ਤੇ ਅਸੀਂ ਪਬਲਿਕ ਨੂੰ ਜਵਾਬਦੇਹੀ ਹਾਂ। ਇਹ ਤਾਂ ਫੇਰ ਪਾਣੀ ਹੈ, ਜੇ ਪਬਲਿਕ ਅੱਗ 'ਚ ਖੜਾਊਗੀ, ਪਬਲਿਕ ਲਈ ਅੱਗ 'ਚ ਖੜਾਂਗੇ। ਇਸ ਕਰਕੇ ਅਸੀਂ ਆਪਣੇ ਪਬਲਿਕ ਨੂੰ ਜਵਾਬਦੇਹੀ ਹਾਂ। ਐਮਐਲਏ ਸਾਹਿਬ ਦਾ ਸਿੱਧਾ ਸੰਦੇਸ਼ ਹੈ ਸਾਰੇ ਪਾਰਟੀ ਵਲੰਟੀਅਰਸ ਨੂੰ, ਸਾਰੇ ਜਿੰਨੇ ਵਾਰਡ ਇੰਚਾਰਜ ਨੇ, ਸਾਡੇ ਸਾਰੇ ਪਰਿਵਾਰ ਨੂੰ ਕਿ ਜਿੱਥੇ ਤੱਕ ਹਲਕਾ ਸੈਂਟਰਲ ਦੇ ਲੋਕਾਂ ਲਈ ਖੜ੍ਹਨਾ ਪਊਗਾ, ਉੱਥੇ ਤੱਕ ਜਿੰਦ ਜਾਨ ਲਾ ਕੇ ਆਪਣੇ ਆਖਰੀ ਸਾਹ ਤੱਕ ਖੜ੍ਹਨਾ।
ਕਿੰਨਾ ਪਾਣੀ ਤੁਹਾਡੇ ਆਪਾਂ ਕਰ ਲਿਆ ਕਵਰ ਹੁਣ ਤੱਕ?
ਦੇਖੋ ਭਾਜੀ, ਮੇਰੀ ਬੇਨਤੀ ਸੁਣੋ, ਪਰਸੋਂ ਮੀਂਹ ਪਿਆ ਸੀਗਾ ਸਵੇਰੇ 4, 4:30 ਵਜੇ ਤੋਂ ਲੈ ਕੇ 12, 1 ਵਜੇ ਤੱਕ ਲਗਾਤਾਰ ਤੇਜ਼ ਰਫ਼ਤਾਰ ਤੇ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਇੰਨਾ ਮੀਂਹ ਇਕੱਠਾ ਪੈ ਗਿਆ, ਨਾਲੇ ਦਾ ਫਲੋ ਉੱਚਾ ਹੋ ਗਿਆ, ਫਿਰ ਸਭ ਤੋਂ ਪਹਿਲਾਂ ਕੰਮ ਹੁੰਦਾ ਪਾਣੀ ਦੀ ਨਿਕਾਸੀ ਕਰਾਉਣਾ। ਫਿਰ ਉਸ ਦਿਨ ਪਾਣੀ ਦੀ ਨਿਕਾਸੀ ਕਰਾਈ, ਅਗਲੇ ਦਿਨ ਸਾਰੀ ਗਾਰ ਸੁੱਕੀ, ਫਿਰ ਸਫਾਈਆਂ ਸ਼ੁਰੂ ਹੋਈਆਂ। ਅੱਜ ਫਿਰ ਪਰਮਾਤਮਾ ਵੱਲੋਂ ਮੀਂਹ ਪੈ ਗਿਆ, ਪਰ ਕੋਈ ਗੱਲ ਨਹੀਂ, ਜਿੰਨਾ ਕੁ ਹੋ ਰਿਹਾ ਸਾਡੇ ਤੋਂ ਗਿੱਲੀ ਗਾਰ ਵੀ ਅਸੀਂ ਚੁਕਾ ਰਹੇ ਹਾਂ, ਮਸ਼ੀਨਾਂ ਲਾਈਆਂ ਹੋਈਆਂ। ਅਸੀਂ ਪਬਲਿਕ ਨੂੰ, ਪਬਲਿਕ ਦੇ ਹਿੱਤ ਲਈ, ਪਬਲਿਕ ਦੇ ਨਾਲ, ਪਬਲਿਕ ਦੇ ਦੁੱਖ ਸੁੱਖ 'ਚ ਐਮਐਲਏ ਸਾਹਿਬ ਦਾ, ਅਸ਼ੋਕ ਪਰਾਸ਼ਰ ਪੱਪੀ ਜੀ ਦਾ ਸੰਦੇਸ਼ ਹੈ ਕਿ ਅਸੀਂ ਆਲਵੇਜ਼ ਪਬਲਿਕ ਦੇ ਨਾਲ ਖੜ੍ਹੇ ਹਾਂ। ਅਤੇ ਮੈਂ ਹਲਕਾ ਸੈਂਟਰਲ ਦੇ ਪਬਲਿਕ ਨੂੰ ਵੀ ਇੰਨੀ ਕੁ ਮੁਬਾਰਕਬਾਦ ਦਿੰਦਾ ਕਿ ਜਿਹੜਾ ਇੱਥੇ 15-15 ਸਾਲ ਐਮਐਲਏ ਰਾਜ ਕਰਕੇ ਗਏ ਨੇ, ਅੱਜ ਜਿਹੜਾ ਹੁਣ ਤੁਸੀਂ ਆਪਣਾ ਸੇਵਾਦਾਰ ਬਣਾਇਆ ਪੱਪੀ ਪਰਾਸ਼ਰ, ਉਹਨੂੰ ਦੇਖਣ ਤੋਂ ਬਾਅਦ ਚਲੋ ਸ਼ੁਕਰ ਹੈ ਪਰਮਾਤਮਾ ਦਾ, 15 ਸਾਲ ਬਾਅਦ ਉਹ ਨਾਲੇ 'ਤੇ ਤਾਂ ਆਏ, ਨਾਲੇ 'ਤੇ ਵੀ ਆਏ, ਨਾਲਿਆਂ ਦੀ ਨੁੱਕਰਾਂ 'ਤੇ ਆਏ, ਚਲੋ ਕੋਈ ਗੱਲ ਨਹੀਂ, ਪਰ ਜਿਹੜਾ ਸੇਵਾਦਾਰ ਤੁਸੀਂ ਬਣਾਇਆ ਉਹ ਡਟ ਕੇ ਲੱਗਿਆ, ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ।
ਐਵੇਂ ਕਹੀ ਜਾਂਦੇ ਵੀ ਕੱਲ੍ਹ ਕਹਿੰਦੇ ਉਹ ਆਏ ਸੀ ਰਾਜਾ ਜੀ, ਇਹ 50,000 ਦੇ ਗਏ ਜੀ ਸਫਾਈ ਵਾਸਤੇ, ਇਹ ਕੀ ਕਰਨੇ ਵਾਲੀ?
ਭਾਜੀ, ਮੇਰੀ ਬੇਨਤੀ ਸੁਣੋ, ਰਾਜਾ ਜੀ 50,000 ਜਿਨ੍ਹਾਂ ਨੂੰ ਦੇ ਕੇ ਗਏ ਨੇ, ਮੈਂ ਉਹਨਾਂ ਦੇ ਘਰ ਦੇ ਬਾਹਰ ਸਫਾਈ ਕਰਾ ਰਿਹਾ। ਤੁਸੀਂ 50,000 ਦਾ ਨਿੱਘ ਮੰਨੀ ਜਾਂਦੇ ਹੋ, ਆਪਣੇ ਘਰ ਦੇ ਬਾਹਰ ਹੀ ਸਫਾਈ ਕਰਾ ਲਓ। ਫਿਰ ਤੁਸੀਂ ਤਾਂ ਗਲੀ ਦੇ ਬਾਹਰ ਬੋਰਡ ਲਾ ਦਿਓ ਕਿ ਇੱਥੇ ਕਾਰਪੋਰੇਸ਼ਨ ਦੇ ਅਧਿਕਾਰੀ ਨਾ ਆਉਣ, 50,000 ਨਾਲ ਮੈਂ ਆਪੇ ਕਰਾ ਲੂੰਗਾ। ਤੁਸੀਂ 50,000 ਦਾ ਨਿੱਘ ਮੰਨੀ ਜਾਂਦੇ ਹੋ ਸਰ੍ਹਾਣੇ ਥੱਲੇ ਰੱਖ ਕੇ, ਉਹ ਨਿੱਘ ਨਾ ਮਾਣੋ ਪਬਲਿਕ ਲਈ। ਜੇ ਉਹ ਦੇ ਕੇ ਗਏ ਨੇ ਤੇ ਉਹਨਾਂ ਨੂੰ ਮੈਂ ਰਾਜਾ ਜੀ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਐਮਪੀ ਹੋ ਲੁਧਿਆਣੇ ਸ਼ਹਿਰ ਦੇ, ਇੱਥੇ 4-5 ਕਰੋੜ ਰੁਪਏ ਦਾ ਆਪਣੇ ਐਮਪੀ ਲੈਡ 'ਚੋਂ ਫੰਡ ਦੇ ਕੇ ਜਾਓ। 50,000 ਦੇ ਭੁੱਖੇ ਨਹੀਂ ਹੈਗੇ ਹਲਕਾ ਸੈਂਟਰਲ ਦੇ ਲੋਕ। ਢੋਕਾ ਮੁਹੱਲਾ ਹੈ, ਰਣਜੀਤ ਪਾਰਕ ਹੈ, ਇੱਥੇ ਵੱਡੇ ਵੱਡੇ ਸ਼ਾਹੂਕਾਰ ਰਹਿੰਦੇ ਨੇ ਜਿਨ੍ਹਾਂ ਦੇ ਸਿਰ ਤੇ ਸਾਰੇ ਲੁਧਿਆਣੇ ਦਾ ਵਪਾਰ ਚੱਲਦਾ। ਇਹ 50,000 ਤੇ ਨਹੀਂ ਬੈਠੇ, ਜਿਹੜਾ ਇਹਨਾਂ ਨੇ ਸੇਵਾਦਾਰ ਚੁਣਿਆ ਹੋਇਆ ਪੱਪੀ ਪਰਾਸ਼ਰ, ਉਹ ਇਹਨਾਂ ਦੀ ਸੇਵਾ 'ਚ ਹਾਜ਼ਰ ਹੈ। ਔਰ ਤੁਸੀਂ ਦੇਖ ਲਓ, ਲੱਗੇ ਆ ਪਬਲਿਕ ਦੀ ਸੇਵਾ, ਜ਼ਿਆਦਾ ਕੁਛ ਨਹੀਂ, ਮੈਂ ਪਹਿਲਾਂ ਦੱਸ ਕੇ ਹਟਿਆ। ਐਮਐਲਏ ਸਾਹਿਬ ਦਾ ਸਿੱਧਾ ਸੰਦੇਸ਼ ਹੈ, ਇਹਦਾ ਫੇਰ ਪਾਣੀ ਆਏ, ਜੇ ਅੱਗ 'ਚ ਵੀ ਖੜ੍ਹਨਾ ਪਿਆ ਆਪਣੇ ਪਬਲਿਕ ਲਈ ਅੱਗ 'ਚ ਵੀ ਖੜਾਂਗੇ।
ਲੱਗਦਾ ਨਹੀਂ ਲੋਕੀ ਰਾਜਨੀਤੀ ਬਹੁਤ ਕਰ ਰਹੇ ਹਨ, ਸਾਰਿਆਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ।
ਭਾਜੀ, ਪਹਿਲਾਂ ਇਨਸਾਨ ਬਣਿਆ ਸੀ, ਪਹਿਲਾਂ ਇਨਸਾਨੀਅਤ ਬਣੀਆਂ ਸੀ, ਬਾਅਦ 'ਚੋਂ ਰਾਜਨੀਤਿਕ ਪਾਰਟੀਆਂ ਬਣੀਆਂ ਸੀ। ਅੱਜ ਇਨਸਾਨ ਜੂਨ ਤੇ ਵਿਪਤਾ ਪਈ ਆ, ਆਪਾਂ ਨੂੰ ਇਨਸਾਨੀਅਤ ਤੌਰ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਗੁਲਦਸਤੇ ਦੀ ਤਰ੍ਹਾਂ ਆਪਣੇ ਪਬਲਿਕ ਲਈ ਖੜ੍ਹਨਾ ਚਾਹੀਦਾ, ਨਾ ਕਿ ਰਾਜਨੀਤੀ ਕਰਨੀ ਚਾਹੀਦੀ ਹੈ।